ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੁਖਬੀਰ ਬਾਦਲ ਦੀ, ਜੋ ਕਿ ਬਈ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਕਈ ਬਿਆਨ ਆ ਗਏ ਆ ਸਾਹਮਣੇ, ਜਿਹਦਾ ਕਹਿਣਾ ਹੁਣ ਇਹ ਆ ਵੀ ਜਿਹੜਾ ਇਹ ਪਾਰਟੀ ਆ, ਜਿਹੜੀ ਆਮ ਆਦਮੀ ਪਾਰਟੀ ਆ, ਇਹ ਧੱਕੇ ਕਰ ਰਹੀ ਆ ਤੇ ਜਿਹਦੇ ਵਿੱਚ ਬਿਕਰਮ ਮਜੀਠੀਏ ਤੇ ਜਿਹੜੇ ਇਹ ਦੋਸ਼ ਲਾ ਰਹੀ ਆ ਨਸ਼ੇ ਤਸਕਰ ਦੇ ਤੇ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਆ ਜਿਹੜੀ, ਤਾਂ ਇਹ ਸਭ ਝੂਠ ਆ ਜੋ ਵੀ ਦੋਸ਼ ਲਾਏ ਜਾਂਦੇ ਆ, ਕਿਉਂਕਿ ਇਹ ਆਪਣੀ ਪਾਰਟੀ ਦੀ ਪਾਵਰ ਹੋਣ ਕਰਕੇ ਇਹਨਾਂ ਨੂੰ ਹੁਣ ਇਹ ਨਹੀਂ ਪਤਾ ਵੀ ਇਹਨਾਂ ਦਾ ਡੂਢ ਸਾਲ ਰਹਿ ਗਿਆ ਤੇ ਬਾਅਦ ਦੇ ਵਿੱਚ ਟਾਈਮ ਸਾਡਾ ਹੀ ਆਉਣਾ। ਆਪਦੇ ਵਾਰੀ ਚੀਕਾਂ ਨਾ ਮਾਰੋ। ਹੁਣ ਡਰਾ ਧਮਕਾ ਕੇ ਇਹਨਾਂ ਨੂੰ ਇਹ ਆ ਵੀ ਅਸੀਂ ਡਰ ਜਾਂਗੇ, ਅਸੀਂ ਡਰਨ ਵਾਲਿਆਂ ਚੋਂ ਹੈ ਨਹੀਂ, ਇਹ ਸੁਖਬੀਰ ਬਾਦਲ ਦਾ ਕਹਿਣਾ। ਤੇ ਪਰ ਹੁਣ ਇਹਦਾ ਕਹਿਣਾ ਇਹ ਆ ਬਈ ਹੁਣ ਇਹ ਫੈਸਲਾ ਆਪਣੀ ਜਨਤਾ ਤੇ ਆ ਵੀ ਇਹ ਸੱਚ ਕਹਿੰਦਾ ਜਾਂ ਝੂਠ ਕਹਿੰਦਾ, ਕਿਉਂਕਿ ਜਿਹੜਾ ਸੁਖਬੀਰ ਬਾਦਲ ਆ ਤਾਂ ਇਹਦਾ ਹੁਣ ਕਹਿਣਾ ਇਹ ਆ ਵੀ ਜੋ ਜਿੰਨੇ ਵੀ ਇਹਦੇ ਤੇ ਦੋਸ਼ ਲੱਗੇ ਆ ਬਿਕਰਮ ਮਜੀਠੀਏ ਤੇ, ਵੀ ਇਹ ਸਭ ਝੂਠ ਹੈ, ਇਹ ਸਰਕਾਰ ਇੱਕ ਧੱਕਾ ਕਰ ਰਹੀ ਹੈ ਸਾਡੇ ਨਾਲ। ਤਾਂ ਹੁਣ ਇਹ ਦੱਸੋ, ਪਹਿਲੇ ਨੰਬਰ ਤੇ ਤਾਂ ਆਪਾਂ ਗੱਲ ਕਰਾਂਗੇ ਕੈਪਟਨ ਦੀ। ਜਦੋਂ ਕੈਪਟਨ ਦਾ ਰਾਜ ਸੀ, ਇਹਨਾਂ ਇਹ ਕਹਿ ਰਿਹਾ ਵੀ ਸਾਡੀ ਦੋ ਹਜ਼ਾਰ ਸੱਤ ਦੀ ਪਾਰਟੀ ਆ, ਜੋ ਸੁਖਬੀਰ ਬਾਦਲ ਤਾਂ ਇਹ ਕਹਿ ਰਿਹਾ ਵੀ ਸਾਡੀ ਦੋ ਹਜ਼ਾਰ ਸੱਤ ਦੇ ਵਿੱਚ ਪਾਰਟੀ ਆਈ ਆ ਤੇ ਅੱਜ ਤੱਕ ਅਸੀਂ ਵਿਜੀਲੈਂਸ ਨੂੰ ਵੀ ਕਹਿੰਦੇ ਆ ਜਾਂਚ ਕਰਨੀ ਹੈ, ਜਾਂਚ ਕਰੋ, ਜੋ ਵੀ ਕਰਨਾ ਕਰੋ, ਵੀ ਸਾਨੂੰ ਅੱਜ ਤੱਕ ਕੋਈ ਇੱਕ ਪੈਸਾ ਵੀ ਕਿਸੇ ਦਾ ਖਾਧਾ ਦਿਖਾ ਦਿਓ ਵੀ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਬਣਿਆ। ਤਾਂ ਹੁਣ ਆ ਜਾਓ ਜਾਇਦਾਦ ਤੇ, ਫਿਰ ਆਪਾਂ ਬਾਅਦ ਦੇ ਵਿੱਚ ਕਰਾਂਗੇ ਕੈਪਟਨ ਦੀ ਗੱਲ, ਪਹਿਲਾਂ ਇਹਦੀ ਗੱਲ ਹੀ ਆਪਾਂ ਛੇੜ ਦਈਏ ਵੀ ਹੁਣ ਜਾਇਦਾਦ ਦਾ ਮਾਮਲਾ ਤਾਂ ਹੁਣ ਤਿੰਨ ਹਜ਼ਾਰ ਤਾਂ ਇਹਦੇ ਕੋਲ ਕਿੱਲਾ ਦੱਸਿਆ ਜਾਂਦਾ ਤੇ ਅੱਠ ਸੌ ਬੱਸ ਦੱਸੀ ਜਾਂਦੀ ਆ, ਤਾਂ ਫਿਰ ਬਈ ਇੰਨੀ ਪ੍ਰਾਪਰਟੀ ਕਿੱਥੋਂ ਆਈ ਆ? ਮੰਨਦੇ ਆ ਕੋਈ ਦਸ ਕਰੋੜ ਵੀਹ ਕਰੋੜ ਵੀ ਹੋ ਸਕਦਾ, ਤੇ ਇਹ ਤਾਂ ਪਤਾ ਹੀ ਨਹੀਂ ਹਜੇ ਕਿੰਨੇ ਕੁ ਕਰੋੜ ਅਰਬਾਂ ਖਰਬਾਂ ਰੁਪਈਏ ਇਹਨਾਂ ਦੇ ਕੋਲੇ, ਭਾਵੇਂ ਇਹਨਾਂ ਦੀ ਆਪਾਂ ਸੱਤ ਪੀੜ੍ਹੀਆਂ ਕਹਿੰਦੇ ਹੁੰਦੇ ਆ, ਭਾਵੇਂ ਸੌ ਪੀੜ੍ਹੀ ਬਹਿ ਕੇ ਖਾ ਲੇ ਤਾਂ ਵੀ ਨਹੀਂ ਮੁੱਕਦੀ। ਇਹਨਾਂ ਦੇ ਬੱਚੇ ਬੱਚੇ 'ਚ ਇੱਕ ਲੀਡਰੀ ਦਾ ਆਪਾਂ ਕਹਿ ਦਈਏ ਵੀ ਆਪਣੇ ਆਪ ਨੂੰ, ਜਿਵੇਂ ਇਹਦੇ ਉਹਦੇ ਇੱਕ ਇਹਨਾਂ ਦੇ ਜਿਹੜਾ ਇਹਦਾ ਭਤੀਜਾ ਗਾ ਉਹਦਾ ਬਿਆਨ ਵੀ ਆਇਆ, ਕਹਿੰਦਾ ਮੈਨੂੰ ਇਹ ਲੀਡਰੀ ਦਾ ਬਹੁਤ ਨਸ਼ਾ ਜੀ, ਮੈਂ ਵੀ ਇੱਕ ਵਾਰ ਜਿੱਤਣਾ, ਰਾਜ ਕਰਨਾ ਮੈਂ ਪੰਜਾਬ ਤੇ, ਇਹਦਾ ਭਤੀਜਾ ਕਹਿੰਦਾ ਸੀ ਉਹ ਸੁਖਬੀਰ ਬਾਦਲ ਦਾ। ਤਾਂ ਪਰ ਹੁਣ ਇਹਦੇ ਬੱਚੇ ਬੱਚੇ ਦੇ ਜੋ ਖੂਨ ਦੇ ਵਿੱਚ ਇੱਕ ਲੀਡਰੀ ਕਹਿ ਦਈਏ ਆਪਾਂ ਵੀ ਅਸੀਂ ਰਾਜ ਕਰੀਏ ਪੰਜਾਬ ਦੇ ਵਿੱਚ, ਲੀਡਰੀ ਦਾ ਕੀੜਾ ਹੈਗਾ ਯਾਨੀ ਕਿ, ਤਾਂ ਵੀ ਅਸੀਂ ਵੀ ਐਮ ਐਲ ਏ ਬਣੀਏ ਤੇ ਪੰਜਾਬ ਨੂੰ ਤੇ ਰਾਜ ਕਰੀਏ। ਕਹਿਣ ਦਾ ਮਤਲਬ ਬਈ ਇਹਨਾਂ ਨੇ ਪੱਚੀ ਸਾਲ ਰਾਜ ਕਰ ਲਿਆ, ਪੱਚੀ ਸਾਲ 'ਚ ਇਹਨਾਂ ਦਾ ਢਿੱਡ ਨਹੀਂ ਭਰਿਆ, ਕਿਉਂਕਿ ਜਿਹੜੇ ਸਾਡੇ ਗਰੀਬ ਜਨਤਾ ਦੇ ਪਾਰਟੀ ਚਾਹੇ ਕੋਈ ਆ, ਗਰੀਬਾਂ ਦੇ ਗਲ ਘੋਟ ਕੇ ਖੂਨ ਚੂਸ ਕੇ ਤਾਂ ਇਹ ਆਪਣੇ ਬਸ ਤਿਜੋਰੀਆਂ ਭਰ ਲੈਂਦੇ ਆ ਤੇ ਸਾਡੇ ਵਾਲੇ ਆਟੇ ਦਾਲਾਂ ਦੇ ਚੱਕਰਾਂ 'ਚ ਰਹਿ ਜਾਂਦੇ। ਜਦੋਂ ਇਹ ਭਾਸ਼ਣ ਦਿੰਦੇ ਆ ਉੱਥੇ ਗਰੀਬਾਂ ਦਾ ਧਿਆਨ ਖਿੱਚ ਲੈਂਦੇ ਆ ਆਟੇ ਦਾਲਾਂ ਦੇ ਚੱਕਰਾਂ 'ਚ, ਤੁਹਾਨੂੰ ਜੀ ਇਹ ਦੇਵਾਂਗੇ ਜੀ, ਮਹੀਨੇ ਦੇ ਮਹੀਨੇ ਤੁਹਾਨੂੰ ਇਹ ਪਾਵਾਂਗੇ ਜੀ, ਮਹੀਨੇ ਦੇ ਮਹੀਨੇ ਖਰਚੇ ਮਹੀਨੇ ਦੇ ਮਹੀਨੇ ਖਾਤਿਆਂ 'ਚ ਪੈਸੇ ਪਾਵਾਂਗੇ ਜੀ, ਪੱਚੀ ਸੌ ਪੈਨਸ਼ਨ ਦੇਵਾਂਗੇ, ਜਿਵੇਂ ਸੀਐਮ ਭਗਵੰਤ ਮਾਨ ਦਾ ਕਹਿਣਾ, ਉਵੇਂ ਆਪਾਂ ਉਹਨੂੰ ਵੀ ਮਾੜਾ ਕਹਿੰਦੇ ਹਾਂ, ਉਹਨੇ ਵੀ ਆਪਣੇ ਵਾਅਦੇ ਸਾਰੇ ਜਿੰਨੇ ਆ ਝੂਠੇ। ਤੇ ਹੁਣ ਜਿਹੜੀ ਇਹ ਪਾਰਟੀ ਆ, ਇਹਦਾ ਹੁਣ ਕਹਿਣਾ ਇਹ ਆ, ਜਿਹੜਾ ਅੱਜ ਦਾ ਟੌਪਿਕ ਆ, ਵੀ ਅਸੀਂ ਜੋ ਅਸੀਂ ਇਹ ਬਿਕਰਮ ਮਜੀਠੀਏ ਤੇ ਦੋਸ਼ ਲਾ ਰਹੀ ਹੈ ਸਰਕਾਰ, ਇਹ ਸਭ ਝੂਠ ਆ। ਤਾਂ ਹੁਣ ਇਹ ਫੈਸਲਾ ਜਨਤਾ ਤੁਸੀਂ ਫੈਸਲਾ ਕਰਨਾ ਵੀ ਇਹ ਸੱਚ ਬੋਲ ਰਿਹਾ ਜਾਂ ਝੂਠ ਆ। ਜੋ ਸੁਖਬੀਰ ਬਾਦਲ ਦਾ ਇਹ ਅੱਜ ਦਾ ਬਿਆਨ ਆ, ਜਿਹਦੇ ਵਿੱਚ ਕਹਿ ਰਿਹਾ ਵੀ ਬਿਕਰਮ ਮਜੀਠੀਏ ਨੂੰ ਇੱਕ ਫਸਾਇਆ ਗਿਆ, ਕਿਉਂਕਿ ਬਿਕਰਮ ਮਜੀਠੀਆ ਖੁਦ ਵੀ ਕਹਿੰਦਾ ਵੀ ਸਾਡੇ ਘਰੇ ਵਿਜੀਲੈਂਸ ਪਈ ਆਈ ਜੀ, ਧੱਕੇ ਨਾਲ ਜੀ, ਕੰਧਾਂ ਟੱਪੇ ਜੀ, ਉਹ ਹੋਇਆ ਜੀ। ਵਿਜੀਲੈਂਸ ਪਹਿਲਾ ਨੰਬਰ ਤਾਂ ਕੋਈ ਦੱਸ ਕੇ ਨਹੀਂ ਆਊਗੀ, ਕਿਸੇ ਦੀ ਉਹ ਪਿਓ ਦਾ ਰਾਜ ਨਹੀਂ ਹੈਗਾ ਵੀ ਕਿਸੇ ਨੂੰ ਦੱਸਣਗੇ। ਉਹਨਾਂ ਦੀ ਆਪਣੀ ਜਿਹੜੀ ਸੀ I D proper ਤੌਰ ਤੇ ਹੁੰਦੀ ਆ, ਉਹਨਾਂ ਕੋਲੇ ਪੂਰੀ ਇਨਕੁਆਇਰੀ, ਉਦੋਂ ਛਾਪਾ ਪੈਂਦਾ, ਕੋਈ ਮਾੜੇ ਖੜਕੜੇ ਰੇਡ ਨਹੀਂ ਪੈਂਦੀ ਵਿਜੀਲੈਂਸ ਦੀ। ਤਾਂ ਜਦੋਂ ਜਿਹਦੇ ਕੋਲੇ ਪ੍ਰਾਪਰਟੀ ਹੋਈ ਜ਼ਿਆਦਾ, ਤਾਂ ਉਹ ਜ਼ਬਤ ਕਰਨਾ ਵੀ ਉਹਨਾਂ ਦਾ ਬਣਦਾ, ਕਿਉਂਕਿ ਜਿਹੜੀ ਬੇਪਨਾਹ ਜ਼ਿਆਦਾ ਇਹ ਲੋਕਾਂ ਦੇ ਗਲ ਘੋਟ ਕੇ ਬਣਾਈ ਗਈ ਹੈ, ਪੰਜ ਸੌ ਚਾਲੀ ਕਰੋੜ ਦੱਸਿਆ ਗਿਆ, ਬਾਕੀ ਇੱਕ ਸੌ ਇਕਤਾਲੀ ਕਰੋੜ ਲੈਣ ਦੇਣ ਬੈਂਕਾਂ ਨਾਲ ਦੱਸਿਆ ਜਾਂਦਾ, ਹਨਾ। ਤੇ ਪਰ ਹੁਣ ਆਪਾਂ ਇਹ ਕਵਾਂਗੇ ਵੀ ਚੋਰ ਚੋਰੀ ਕਰਕੇ ਨਹੀਂ ਕਹਿੰਦਾ ਹੁੰਦਾ ਮੈਂ ਕਰੀ ਆ। ਤਾਂ ਹੁਣ ਜਿਹੜਾ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਇਹਦੇ ਬਿਆਨ ਆ ਗਿਆ ਸਾਹਮਣੇ, ਜਿਹੜਾ ਹੁਣ ਸੁਖਬੀਰ ਬਾਦਲ ਆ, ਕਿਉਂਕਿ ਉਹਦਾ ਰਿਸ਼ਤੇਦਾਰ ਆ, ਅਕਸਰ ਨੂੰ ਇਹ ਵੀ ਹੱਕ 'ਚ ਕੁਝ ਚਾਰ ਕੁ ਗੱਲਾਂ ਤਾਂ ਜ਼ਰੂਰ ਕਹਿਣੀਆਂ ਜ਼ਰੂਰ ਬਣਦੀਆਂ ਗੀਆਂ, ਤਾਂ ਨਹੀਂ ਫਿਰ ਉਹ, ਕਿਉਂਕਿ ਇੱਕ ਪਾਰਟੀ ਇਹਨਾਂ ਦੀ ਆਪਾਂ ਕਹਿ ਦਈਏ ਸ਼ੁਰੂ ਤੋਂ ਪੱਚੀ ਸਾਲ ਰਾਜ ਇਹਨਾਂ ਨੇ ਕਰਿਆ। ਤੇ ਹੁਣ ਇਹਦਾ ਕਹਿਣਾ ਇਹ ਹੈ ਵੀ ਦੋ ਹਜ਼ਾਰ ਸੱਤ ਦੇ ਅਸੀਂ ਆਏ ਹੋਏ ਹਾਂ, ਜੇ ਅਸੀਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਕਿਤੇ ਇੱਕ ਪੈਸਾ ਵੀ ਖਾਧਾ ਹੋਵੇ ਤਾਂ ਜਾਂ ਆਪਣੀ ਇਨਕੁਆਇਰੀ ਕਰੋ, ਸਾਡੀ ਪੁੱਛ ਪੜਤਾਲ ਸਾਰੀ ਅਸੀਂ ਕਹਿੰਦੇ ਹਾਂ ਵੀ ਸਾਡੇ ਆ ਕੇ ਇਨਕੁਆਇਰੀ ਕਰੋ, ਤੇ ਜੇ ਮਾਮਲਾ ਸਾਹਮਣੇ ਆਉਂਦਾ ਤਾਂ ਲਿਆਓ ਵੀ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਸਾਡੀ ਪਾਰਟੀ ਆਈ ਆ ਤੇ ਅਸੀਂ ਕੋਈ ਹਜੇ ਤੱਕ ਕੋਈ ਕਿਸੇ ਦਾ ਗੈਰ ਪੈਸਾ ਨਹੀਂ ਖਾਧਾ। ਇਹ ਸੁਖਬੀਰ ਬਾਦਲ ਦਾ ਕਹਿਣਾ। ਹੁਣ ਜਿਹੜਾ ਅੱਗੇ ਦਾ ਮਾਮਲਾ, ਹੁਣ ਇਹ ਤਾਂ ਇਹ ਆਪਣੀ ਵਿਜੀਲੈਂਸ ਜਾਂ ਬਈ ਪੰਜਾਬ ਪੁਲਿਸ ਪਤਾ ਕਰੂਗੀ, ਨਾ ਕਿ ਇਹ ਆਪਣੇ ਬੰਨੀਓ ਤਾਂ ਸੌ ਕੁਝ ਕਹਿਣਗੇ, ਤਾਂ ਇਹ ਆਪਣੇ ਬੰਨੀਓ ਬਣਾ ਕੇ ਜੋ ਮਰਜ਼ੀ ਕਹਿਣ, ਕਿਉਂਕਿ ਇਹ ਤਾਂ ਹੁਣ ਇਨਕੁਆਇਰੀ ਵਿਜੀਲੈਂਸ ਦੇ ਹੱਥ ਦੇ ਵਿੱਚ ਆ, ਅਦਾਲਤ ਦੇ ਹੱਥ ਦੇ ਵਿੱਚ ਆ ਵੀ ਅੱਗੇ ਦਾ ਮਾਮਲਾ ਕੀ ਰਹੂਗਾ। ਸੱਤ ਦਿਨਾਂ ਦੇ ਰਿਮਾਂਡ ਤੇ ਆ, ਹਜੇ ਬਹੁਤ ਕੁਝ ਆਉਣਾ ਸਾਹਮਣੇ ਬਾਕੀ ਆ। ਤੇ ਜਿਹਦੇ ਵਿੱਚ ਹੁਣ ਜਿਹੜਾ ਇਹ ਸੁਖਬੀਰ ਬਾਦਲ ਆ, ਇਹਨੇ ਆਪਣੇ ਬੰਨੀਓ ਸਫਾਈ ਦਿਖਾਈ ਆ, ਜਿਹਦੇ ਵਿੱਚ ਕਿਹਾ ਜਾਂਦਾ ਵੀ ਜੀ ਇਹ ਸਰਕਾਰਾਂ ਦਾ ਧੱਕਾ ਜੀ, ਸਾ ਇਹ ਸਾਡੇ ਨਾਲ ਆਪਣੀ ਪਾਵਰ ਦਿਖਾ ਰਹੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦਾ ਡੂਢ ਸਾਲ ਰਹਿ ਗਿਆ, ਬਾਅਦ ਦੇ ਵਿੱਚ ਸਾਡਾ ਟਾਈਮ ਆਉਣਾ, ਆਪਦੇ ਵਾਰੀ ਚੀਕਾਂ ਨਾ ਮਾਰੋ, ਇਹ ਸੁਖਬੀਰ ਬਾਦਲ ਦਾ ਕਹਿਣਾ। ਤੇ ਪਰ ਹੁਣ ਪੂਰਾ ਮਾਮਲਾ ਹਾਲੇ ਤੱਕ ਬਈ ਸਾਹਮਣੇ ਆਉਣਾ ਬਾਕੀ ਹੈ, ਕਿਉਂਕਿ ਵਿਜੀਲੈਂਸ ਨੇ ਜਿਹੜਾ ਇੱਕ ਹੋਰ ਪਰਚਾ ਇਹਦੇ ਤੇ, ਇੱਕ ਪਰਚਾ ਹੋਰ ਨਵਾਂ ਦਰਜ ਹੋ ਗਿਆ ਬਿਕਰਮ ਮਜੀਠੀਏ ਤੇ, ਤਾਂ ਹਜੇ ਪੂਰਾ ਮਾਮਲਾ ਸਾਹਮਣੇ ਆਉਣਾ ਬਾਕੀ ਆ। ਆਪਣੇ ਬੰਨੀਓ ਜੋ ਸਫਾਈ ਇਹਨਾਂ ਨੇ ਦਿਖਾਤੀ, ਤੇ ਜਿਹਦੇ ਵਿੱਚ ਹੁਣ ਵਿਜੀਲੈਂਸ ਸੱਤ ਦਿਨਾਂ ਦੇ ਇਹ ਰਿਮਾਂਡ ਤੇ ਆ, ਚੌਦਾਂ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਤੇ ਜਿਹਦੇ ਵਿੱਚ ਹੁਣ ਬਿਕਰਮ ਮਜੀਠੀਏ ਦਾ ਪੂਰੀ ਹਜੇ ਇਨਕੁਆਇਰੀ ਕਰਨੀ ਬਾਕੀ ਆ। ਪੰਜਾਬ ਪੁਲਿਸ ਤੇ ਵਿਜੀਲੈਂਸ ਜਿਵੇਂ ਇਹਨਾਂ ਦੇ ਘਰੇ ਪਹੁੰਚਦੀ ਆ, ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ ਇਹ ਤੇ, ਤੇ ਜਿਹਦੇ ਵਿੱਚ ਕਹਿਣਾ ਵੀ ਜੋ ਸਾਰਿਆਂ ਨਾਲੋਂ ਵੱਡਾ ਮਗਰਮੱਛ ਮਜੀਠੀਆ ਹੀ ਆ, ਇਹ ਸਾਡੇ ਲੋਕਾਂ ਦਾ ਵੀ ਕਹਿਣਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਇਹੀ ਆ ਜਿਹੜਾ ਕਿ ਬਈ ਪੰਜਾਬ ਦੇ ਵਿੱਚ ਨਸ਼ਾ ਇਹਨਾਂ ਨੇ ਵਾੜਿਆ, ਪੰਜਾਬ ਨੂੰ ਲੁੱਟ ਕੇ ਖਾ ਗਏ। ਜਿਹੜੇ ਹਿਸਾਬ ਨਾਲ ਹੁਣ ਇਹ ਆਪਣੇ ਵੱਲੋਂ ਕਹਿ ਰਹੇ ਵੀ ਦੋ ਹਜ਼ਾਰ ਸੱਤ ਦੇ ਵਿੱਚ ਸਾਡੀ ਪਾਰਟੀ ਆਈ ਆ ਤੇ ਅਸੀਂ ਇੱਕ ਦਾਅਵਾ ਕਰਦੇ ਹਾਂ ਜੀ ਇੱਕ ਪੰਜੀ ਵੀ ਖਾਧੀ ਹੋਈ ਕਿਸੇ ਤਾਂ ਤਿੰਨ ਹਜ਼ਾਰ ਕਿੱਲਾ ਜ਼ਮੀਨ ਦਾ ਕਿੱਥੋਂ ਆ ਗਿਆ, ਅੱਠ ਸੌ ਬੱਸ ਕਿੱਥੋਂ ਆ ਗਈ ਇਹਨਾਂ ਕੋਲੇ? ਤਾਂ ਇਹ ਗਰੀਬਾਂ ਦਾ ਖੂਨ ਚੂਸ ਕੇ ਆਪਣੇ ਬਈ ਤਿਜੋਰੀਆਂ ਭਰ ਲੈਂਦੇ ਆ। ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਨਸ਼ੇ ਨਾਲ ਮਰੇ ਕੋਈ ਜੀਏ, ਕੋਈ ਮਤਲਬ ਨਹੀਂ। ਇਹ ਤਾਂ ਸਿਰਫ ਸਰਕਾਰਾਂ ਇੱਕ ਲੀਡਰ ਚਾਹੇ ਜੋ ਵੀ ਆ ਆਪਣੇ ਇੱਕ ਭਾਸ਼ਣ ਦੇ ਜਾਂਦੇ ਆ, ਸਾਡੇ ਗਰੀਬਾਂ ਨੂੰ ਸਿਰਫ ਇਹ ਆਟੇ ਦਾਲਾਂ ਦੇ ਚੱਕਰਾਂ 'ਚ ਹੀ ਰੱਖਦੇ ਆ। ਅਸੀਂ ਇਹ ਦੇਵਾਂਗੇ ਜੀ, ਉਹ ਦੇਵਾਂਗੇ, ਵੱਡੇ ਵੱਡੇ ਇਹਨਾਂ ਦੇ ਗੱਪ ਹੁੰਦੇ ਆ ਜਿਹੜੇ, ਤੇ ਸਾਡੇ ਗਰੀਬ ਜਨਤਾ ਜਿਹੜੀ ਹੁੰਦੀ ਆ ਤਾਂ ਉਹ ਫੇਰ ਇਹਨਾਂ ਦੇ ਮਗਰ ਲੱਗ ਜਾਂਦੀ। ਤੇ ਅੱਜ ਦਾ ਜਿਹੜਾ ਟੌਪਿਕ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਜਿਹੜਾ ਕਿ ਬਈ ਸੁਖਬੀਰ ਬਾਦਲ ਦਾ ਕੀ ਕਹਿਣਾ। ਤਾਂ ਜੋ ਇਹ ਖਬਰ ਤੁਸੀਂ ਸੁਣੀ ਲਈ, ਤਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।